ਜਿਹੜਾ ਪੰਜਾਬ ਦਾ ਕਿਸਾਨ ਔਰ ਅੱਜ ਪੰਜਾਬ ਜਿਹੜਾ ਡਿਮਾਂਡ ਕਰਦਾ ਡਾਈਵਰਸਿਫਿਕੇਸ਼ਨ ਦੀ, ਅੱਜ ਜ਼ਰੂਰਤ ਆ ਪੰਜਾਬ ਨੂੰ ਡਾਈਵਰਸਿਫਿਕੇਸ਼ਨ ਵੱਲ ਲੈ ਕੇ ਜਾਣ ਦੀ, ਪੰਜਾਬ ਨੂੰ ਜਿਹੜਾ ਪੰਜਾਬ ਦੇ ਖੇਤੀ ਪੈਟਰਨ ਨੂੰ ਬਦਲਣ ਦੀ, ਕਿਉਂਕਿ ਲਗਾਤਾਰ ਜਿਹੜਾ ਸਾਡਾ ਪਾਣੀ ਆ ਉਹ ਧਰਤੀ ਹੇਠਲਾ ਪਾਣੀ ਥੱਲੇ ਨੂੰ ਜਾ ਰਿਹਾ, ਉਹਨੂੰ ਬਚਾਉਣ ਲਈ ਆਲਰੇਡੀ ਸਰਦਾਰ ਭਗਵੰਤ ਸਿੰਘ ਮਾਨ ਜੀ ਲੱਗੇ ਹੋਏ ਨੇ ਅਸੀਂ ਨਹਿਰੀ ਪਾਣੀ ਅੰਤਮ ਖੇਤ ਤੱਕ ਪਹੁੰਚਾਉਣ ਦੇ ਲਈ। ਪਰ ਲੇਕਿਨ ਅੱਜ ਅਸੀਂ ਇੱਕ ਜਾਪਾਨ ਦੇ ਨਾਲ ਪ੍ਰੋਜੈਕਟ ਜਿਹੜਾ ਉਹ ਉਹਨੂੰ ਅਸੀਂ ਮਨਜ਼ੂਰੀ ਦਿੱਤੀ ਆ, ਜਿਹਦੇ ਤਹਿਤ ਕਿਉਂਕਿ ਇਸ ਸਮੇਂ ਜੇ ਮੈਂ ਗੱਲ ਕਰਾਂ ਪੰਜਾਬ ਦਾ ਜਿਹੜਾ ਬਾਗਬਾਨੀ ਖੇਤਰ ਆ ਉਹ ਛੇ ਪਰਸੈਂਟ ਆ, ਅੱਜ ਪੰਜਾਬ ਦਾ ਛੇ ਪਰਸੈਂਟ ਆ। ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਦਸਾਂ ਸਾਲਾਂ 'ਚ ਅਗਲੇ ਦਸਾਂ ਸਾਲਾਂ 'ਚ ਅਸੀਂ ਇਹਨੂੰ ਵਧਾ ਕੇ ਪੰਦਰਾਂ ਪਰਸੈਂਟ ਕਰਾਂਗੇ। ਇਹ ਬਹੁਤ ਵੱਡਾ ਪ੍ਰੋਜੈਕਟ ਆ। ਮੈਂ ਸਮਝਦਾ ਪੰਜਾਬ ਦੇ ਕਿਸਾਨ ਦੀ ਬਹੁਤ ਵੱਡੀ ਜ਼ਮੀਨ ਜਿਹੜੀ ਇਹਦੇ ਚ ਆ ਜਾਊਗੀ ਔਰ ਕਿਸਾਨ ਨੂੰ ਬਹੁਤ ਸਾਰਾ ਜਿਹੜਾ ਵੱਡਾ ਫਾਇਦਾ ਹੋਊਗਾ, ਜਿਹਦੇ ਵਿੱਚ ਅਸੀਂ ਜਿਹੜੀਆਂ ਕੋਲਡ ਚੇਨ ਹੋਊਗੀ, ਖੇਤਾਂ ਵਿੱਚ ਸਟੋਰੇਜ ਹੋਊਗੀ, ਸਹਿਕਾਰੀ ਅਗਵਾਈ ਵਾਲੀ ਜਿਹੜੀਆਂ ਸਾਡੀਆਂ ਪ੍ਰੋਸੈਸਿੰਗ ਇਕਾਈਆਂ ਹੋਣਗੀਆਂ, ਇਹ ਸਾਰਾ ਕੁਝ ਇਹਦੇ ਅੰਦਰ ਹੋਊਗਾ, ਮਾਰਕੀਟਿੰਗ ਹੋਊ, ਇੰਟੈਲੀਜੈਂਸੀ ਦੀ ਸਥਾਪਨਾ ਹੋਊਗੀ। ਸੋ ਪੂਰੇ ਪੰਜਾਬ ਦੇ ਅੰਦਰ ਅਸੀਂ ਇਸ ਪ੍ਰੋਜੈਕਟ ਨੂੰ ਲਾਗੂ ਕਰਨ ਜਾ ਰਹੇ ਹਾਂ ਔਰ ਜਿਹਦੇ ਨਾਲ ਮੈਂ ਸਮਝਦਾ ਅੱਜ ਪੰਜਾਬ ਦੇ ਕਿਸਾਨ ਨੂੰ ਜਿਹੜਾ ਬਾਗਬਾਨੀ ਕਰਦਾਗਾ, ਜਿਹੜਾ ਫਲਾਂ ਦੀ ਖੇਤੀ ਜਿਹਨੂੰ ਮੈਂ ਕਹਿ ਲਾਂ ਕਰਦਾਗਾ, ਉਹਨੂੰ ਵੱਡਾ ਹੁਲਾਰਾ ਮਿਲੂਗਾ ਔਰ ਪੰਜਾਬ ਦਾ ਜਿਹੜਾ ਵੱਡਾ ਹਿੱਸਾ ਗਾ ਉਹ ਡਾਈਵਰਸੀਫਾਈ ਹੋਊਗਾ। ਔਰ ਛੇ ਪਰਸੈਂਟ ਤੋਂ ਇਹ ਸਾਡਾ ਟੀਚਾ ਹੈਗਾ ਇਸ ਪ੍ਰੋਜੈਕਟ ਦੇ ਅਧੀਨ ਕਿ ਛੇ ਪਰਸੈਂਟ ਤੋਂ ਵਧਾ ਕੇ ਇਹ ਆਉਣ ਵਾਲੇ ਦਸਾਂ ਸਾਲਾਂ 'ਚ ਇਹਦੀ ਜਿਹੜੀ ਆ ਏਰੀਆ ਉਹ ਪੰਦਰਾਂ ਫੀਸਦੀ ਹੋ ਜਾਊਗਾ। ਸੋ ਪੰਜਾਬ ਜਿਹੜਾ ਵੱਡੇ ਪੱਧਰ ਤੇ ਜਿੱਥੇ ਫਲ ਫਰੂਟ ਪੰਜਾਬ 'ਚ ਹੋਣਗੇ, ਕਿਉਂਕਿ ਅੱਜ ਕੱਲ੍ਹ ਤਾਂ ਡਰੈਗਨ ਫਰੂਟ ਵਰਗੇ ਜਿਹੜੇ ਫਰੂਟ ਨੇਗੇ ਉਹ ਪੰਜਾਬ 'ਚ ਹੋਣ ਲੱਗੇ। ਸੋ ਉਸ ਖੇਤੀ ਨੂੰ ਉਤਸ਼ਾਹਿਤ ਕਰਨ ਦੇ ਲਈ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਵੱਡਾ ਫੈਸਲਾ ਜਿਹੜਾ ਉਹ ਕੀਤਾ ਗਿਆ।
ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਤੋਂ ਤਿੰਨ ਸੌ ਪੱਚੀ ਦਿਨ ਪਹਿਲਾਂ, ਯਾਨੀ ਕਿ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਪੰਜਾਬ ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਐਲਾਨ ਕੀਤਾ ਸੀ, ਜਿਹਨੂੰ ਕਿ ਅੱਜ ਤਿੰਨ ਸੌ ਪੱਚੀ ਦਿਨ ਹੋ ਚੁੱਕੇ ਹੈਗੇ ਆ। ਔਰ ਇਹਨਾਂ ਤਿੰਨ ਸੌ ਪੱਚੀ ਦਿਨਾਂ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਤਕਰੀਬਨ ਇਕੱਤੀ ਬੱਤੀ ਹਜ਼ਾਰ ਐਫ ਆਈ ਆਰ ਹੋਈਆਂ, ਵੱਡੀ ਪੱਧਰ ਦੇ ਉੱਤੇ ਡਰੱਗ ਤਸਕਰ ਫੜੇ ਗਏ, ਬਹੁਤ ਸਾਰੀ ਡਰੱਗ ਮਨੀ ਫੜੀ ਗਈ, ਬਹੁਤ ਸਾਰੀ ਡਰੱਗਸ ਫੜੀ ਗਈ ਔਰ ਕਨਵਿਕਸ਼ਨ ਰੇਟ ਜਿਹੜਾ ਹੈਗਾ ਪੂਰੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਛਿਆਸੀ ਪਰਸੈਂਟ ਦੇ ਆਸ-ਪਾਸ ਜਿਹੜਾ ਹੈ ਉਹ ਕਨਵਿਕਸ਼ਨ ਰੇਟ ਹੈਗਾ। ਔਰ ਅੱਜ ਜਿਹੜੀ ਨਸ਼ਿਆਂ ਦੀ ਸਪਲਾਈ ਚੇਨ ਹੈ ਉਹ ਬੁਰੀ ਤਰ੍ਹਾਂ ਜਿਹੜੀ ਹੈ ਉਹ ਉਖਾੜ ਦਿੱਤੀ ਗਈ ਹੈਗੀ ਹੈ। ਔਰ ਮੈਂ ਇਹਦੇ ਲਈ ਵਧਾਈ ਦੇਣਾ ਚਾਹੁੰਦਾ ਪੰਜਾਬ ਪੁਲਿਸ ਨੂੰ ਕਿ ਜਿਸ ਕਦਰ ਇਸ ਏਜੰਸੀ ਨੇ ਸਪਲਾਈ ਚੇਨ ਨੂੰ ਤੋੜਨ ਵਾਸਤੇ ਕੰਮ ਕੀਤਾ। ਔਰ ਦੂਸਰੇ ਬੰਨੇ ਮੈਂ ਪੰਜਾਬ ਦੇ ਹਰ ਇੱਕ ਉਸ ਸ਼ਖਸ ਨੂੰ ਵਧਾਈ ਦੇਣਾ ਚਾਹੁੰਦਾ, ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਆਪਣੇ ਤਨੋਂ ਮਨੋਂ ਧਨੋਂ ਪੰਜਾਬ ਸਰਕਾਰ ਦਾ ਸਾਥ ਦਿੱਤਾ ਔਰ ਇਸ ਮੁਹਿੰਮ ਨੂੰ ਅੱਗੇ ਤੋਰਿਆ ਔਰ ਇਸ ਮੁਹਿੰਮ ਦੇ ਵਿੱਚ ਅਸੀਂ ਸਫਲ ਹੋਏ।
ਔਰ ਇਸ ਮੁਹਿੰਮ ਨੇ ਇੱਕ ਚੀਜ਼ ਤੇ ਬੜੀ ਸ਼ੋਅ ਕਰ ਦਿੱਤੀ ਕਿ ਜੇ ਸਰਕਾਰ ਇਮਾਨਦਾਰ ਹੋਵੇ, ਉਹਦੇ ਨੇਕ ਇਰਾਦੇ ਹੋਣ, ਉਹਦੀ ਨੇਕ ਨੀਤੀ ਹੋਵੇ, ਤਾਂ ਲੋਕਾਂ ਦਾ ਸਾਥ ਮਿਲਦਾ ਔਰ ਜਿਹੜਾ ਹੈਗਾ ਸਫਲਤਾ ਵੀ ਜ਼ਰੂਰ ਮਿਲਦੀ ਹੈ, ਜਿੱਦਾਂ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਵਿੱਚ ਮਿਲੀ ਹੈ। ਪਰ ਅੱਜ ਇੱਕ ਹੋਰ ਅਹਿਮ ਮੁੱਦੇ ਦੇ ਉੱਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਿਹਾ ਹੈਗਾ, ਉਹ ਹੈ ਗੈਂਗਸਟਰਵਾਦ। ਗੈਂਗਸਟਰਵਾਦ ਕੋਈ ਨਵਾਂ ਰੋਗ ਨਹੀਂ ਹੈਗਾ। ਇਹ ਪਿਛਲੀਆਂ ਸਰਕਾਰਾਂ ਦੇ ਸਮੇਂ ਦੇ ਵਿੱਚ ਬਿਮਾਰੀ ਫੈਲੀ, ਉਹਨਾਂ ਨੇ ਪੈਦਾ ਕੀਤੀ, ਜਿਸ ਨੂੰ ਖਤਮ ਜਿਹੜੀ ਹੈ ਉਹਦਾ ਟੀਚਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਸ਼ੁਰੂ ਕੀਤਾ ਹੈ। ਜਿਸ ਤਰੀਕੇ ਨਾਲ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀ, ਉਸ ਕਦਰ ਅੱਜ ਪੰਜਾਬ ਦੇ ਵਿੱਚ ਜਿਹੜੀ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਲੜਾਈ ਜਿਹੜੀ ਹੈ ਗੈਂਗਸਟਰਾਂ ਦੇ ਖਿਲਾਫ, ਯੁੱਧ ਗੈਂਗਸਟਰਾਂ ਦੇ ਵਿਰੁੱਧ ਜਾਂ ਵਾਰ ਔਨ ਗੈਂਗਸਟਰ ਇਸ ਨੂੰ ਕਹਿ ਲਵੋ, ਉਹ ਅਸੀਂ ਅੱਜ ਤੋਂ ਸ਼ੁਰੂਆਤ ਕਰਨ ਜਾ ਰਹੀ ਹੈ ਪੰਜਾਬ ਸਰਕਾਰ, ਭਗਵੰਤ ਮਾਨ ਸਾਹਿਬ ਦੀ ਸਰਕਾਰ। ਤੁਸੀਂ ਡੀਜੀਪੀ ਸਾਹਿਬ ਦੀ ਪ੍ਰੈਸ ਕਾਨਫਰੰਸ ਵੀ ਸੁਣੀ ਹੋਣੀ ਹੈ। ਅੱਜ ਤੱਕ ਕਦੇ ਨਹੀਂ ਹੋਇਆ ਕਿਸੇ ਸੂਬੇ ਦੇ ਵਿੱਚ ਕਿ ਇਸ ਵੱਡੀ ਪੱਧਰ ਦੇ ਉੱਤੇ ਦੋ ਹਜ਼ਾਰ ਟੀਮਾਂ ਪੂਰੇ ਸੂਬੇ ਦੇ ਵਿੱਚ ਜਿਹੜਾ ਹੈ, ਜਿਹਦੇ ਚ ਬਾਰਾਂ ਹਜ਼ਾਰ ਪੁਲਿਸ ਮੁਲਾਜ਼ਮ ਨੇ, ਠੀਕ ਹੈ, ਉਹ ਲਗਾਤਾਰ ਸਰਚ ਆਪਰੇਸ਼ਨ ਕਰ ਰਹੇ ਨੇ, ਪਿੱਛਾ ਕਰ ਰਹੇ ਨੇ ਗੈਂਗਸਟਰਾਂ ਦਾ, ਔਰ ਤਾਂ ਕਿ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਜਿਹੜਾ ਉਹ ਡੱਕਿਆ ਜਾ ਸਕੇ। ਉਹ ਇੱਕ ਚੀਜ਼ ਦੱਸਦੀ ਹੈ ਕਿ ਜਿਸ ਤਰੀਕੇ ਨਾਲ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਕਾਮਯਾਬ ਹੋਏ ਹਾਂ, ਔਰ ਕਾਮਯਾਬੀ ਇੱਥੇ ਵੀ ਯਕੀਨੀ ਹੈ। ਔਰ ਇੱਥੇ ਸਾਰਿਆਂ ਦੀ ਸਭ ਤੋਂ ਵੱਡੀ ਗੱਲ ਹੈ ਕਿ ਜ਼ੀਰੋ ਟੋਲਰੈਂਸ ਦੀ ਨੀਤੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਚੀਜ਼ ਦੱਸ ਦਿਆਂ, ਇਹ ਸਿਰਫ ਸਰਕਾਰ ਨਹੀਂ ਬਦਲੀ ਕਿ ਮਾਨ ਸਾਹਿਬ ਦੀ ਸਰਕਾਰ ਜਦੋਂ ਪੰਜਾਬ ਦੇ ਵਿੱਚ ਆਈ ਹੈ ਤੇ ਇੱਕ ਪਾਰਟੀ ਤੋਂ ਦੂਜੀ ਪਾਰਟੀ ਦੀ ਸਰਕਾਰ ਬਦਲ ਗਈ ਹੈ, ਬਲਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਬਦਲਾਵ ਲੋਕ ਚਾਹੁੰਦੇ ਸੀ, ਜਿਸ ਤਰ੍ਹਾਂ ਦੀ ਨੀਅਤ ਲੋਕ ਚਾਹੁੰਦੇ ਸੀ, ਜਿੱਦਾਂ ਦੀ ਨੀਤੀ ਲੋਕ ਚਾਹੁੰਦੇ ਸੀ, ਉਦਾਂ ਦੀ ਸਰਕਾਰ ਅੱਜ ਮਾਨ ਸਾਹਿਬ ਦੀ ਸਰਕਾਰ ਹੈਗੀ ਹੈ। ਔਰ ਇਹ ਜਿਹੜੀ ਲੜਾਈ ਅਸੀਂ ਗੈਂਗਸਟਰਵਾਦ ਦੇ ਖਿਲਾਫ ਲੜ ਰਹੇ ਹਾਂ, ਇਹ ਕੋਈ ਸਿਆਸਤ ਦੀ ਲੜਾਈ ਨਹੀਂ ਹੈ, ਇਹ ਪੰਜਾਬ ਦੇ ਭਵਿੱਖ ਦੀ ਲੜਾਈ ਹੈ।